ਸਾਰੀਆਂ ਐਮਰਜੈਂਸੀ ਸਰਵਿਸਿਜ਼ ਮੈਂ ਕਰ ਰਿਹਾ ਜੀ। ਮੈਂ ਕੱਲ੍ਹ ਤੋਂ ਲੱਗਿਆ ਹੋਇਆ, ਜਦੋਂ ਮੈਨੂੰ ਲੱਗਾ ਸੀਗਾ ਵੀ ਜਿਹੜਾ ਇਨਐਵੀਟੇਬਲ ਹੈ, ਜਿਹੜਾ ਫਾਰਮਰਸ ਦਾ ਪ੍ਰੋਟੈਸਟ ਹੈਗਾ, ਇਨ ਲਿਊ ਆਫ that, ਔਰ ਜਿਹੜਾ ਮੇਰਾ ਉਹ ਖਦਸ਼ਾ ਸੀਗਾ, ਮੇਰਾ ਕੁਝ ਐਕਸਪੀਰੀਅੰਸ ਵੀ ਸੀ ਪਹਿਲਾਂ, ਉਹ ਬਿਲਕੁਲ ਉਸ ਤਰ੍ਹਾਂ ਹੀ ਹੋਇਆ। ਉਹਦੇ 'ਚ ਜੋ ਸਰਕਾਰ ਨੂੰ ਕਰਨਾ ਚਾਹੀਦਾ, ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਨੈਗੋਸ਼ੀਏਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ, ਬਟ ਜਦੋਂ ਹੁਣ ਜੋ ਉਹ ਪੀਸਫੁਲ ਮਾਰਚ ਕਰਕੇ ਆ ਰਹੇ ਆ ਤੇ ਅੱਗੇ ਪੁਲਿਸ ਉਹਨਾਂ ਨੂੰ ਰੋਕ ਰਹੀ ਆ ਤੇ ਕਈ ਵਾਰੀ ਕਲੈਸ਼ ਹੋ ਜਾਂਦਾ। ਔਰ ਉਹ ਗੱਲ ਹੋਈ ਵੀ ਕੱਲ੍ਹ, ਜਿਹੜੇ ਸਾਡੇ ਤਕਰੀਬਨ ਜਿਹੜੇ ਸੀਗੇ ਉਹ 2.5 ਦਰਜਨ ਦੇ ਕਰੀਬ ਜਿਹੜੇ ਸੀਗੇ, ਉਹ ਸਾਡੇ ਰਾਜਪੁਰਾ ਦੇ ਵਿੱਚ ਜਿਹੜਾ ਮੈਕਸਿਮਮ ਜਿਹੜਾ ਸੀਗਾ ਸ਼ੰਭੂ ਬਾਰਡਰ ਐਕਟਿਵ ਸੀਗਾ ਕੱਲ੍ਹ, ਤੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਅਟੈਂਡ ਵੀ ਕੀਤਾ। ਉਹਦੇ ਹੈਡ ਇੰਜਰੀ ਵੀ ਸੀ, ਸੀਰੀਅਸ ਪੇਸ਼ੈਂਟ ਵੀ ਸੀ, ਇੱਕ ਦੇ ਫ੍ਰੈਕਚਰ ਹੋਇਆ, ਤਿੰਨ ਪੇਸ਼ੈਂਟ ਰਜਿੰਦਰਾ ਹਸਪਤਾਲ 'ਚ ਦਾਖਲ ਹੋਏ ਉੱਥੋਂ ਤੇ ਬਾਕੀਆਂ ਨੂੰ ਡਿਸਚਾਰਜ ਕੀਤਾ ਗਿਆ ਹੈਗਾ। ਇੱਕ ਦਾ ਪੇਸ਼ੈਂਟ ਜਿਹੜਾ ਹੈਗਾ ਉਹ ਬਨੂੜ ਤੋਂ ਜਿਹੜਾ ਹੈਗਾ ਉਹ 32 'ਚ ਵੀ ਭੇਜਿਆ ਗਿਆ। ਸੋ ਮੈਂ ਸਾਰੇ ਟਰੈਕ ਕਰ ਰਿਹਾ ਜੀ, ਜਿੰਨਾ ਵੀ ਉਹ ਹੈਗੇ ਆਪਣੇ, ਚਾਹੇ ਉਹ ਮੋਹਾਲੀ ਤੋਂ ਸ਼ੁਰੂ ਕਰਕੇ ਮੋਹਾਲੀ, ਪਟਿਆਲਾ, ਸੰਗਰੂਰ, ਬਰਨਾਲਾ, ਬਠਿੰਡਾ, ਮੁਕਤਸਰ ਸਾਹਿਬ ਤੇ ਮਾਨਸਾ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਮੋਨੀਟਰਿੰਗ ਕਰ ਰਿਹਾ ਹਾਂ। ਸਾਡਾ ਰੈਗੂਲਰ ਗਰੁੱਪ ਬਣਿਆ ਹੋਇਆ, ਰੈਗੂਲਰ ਸਾਡੀਆਂ ਟਾਕਸ ਵੀ ਹੋ ਰਹੀਆਂ ਆਪਸ ਦੇ ਵਿੱਚ, ਕਾਨਫਰੰਸ ਕਾਲਸ ਵੀ ਹੋ ਰਹੀਆਂ, ਔਰ ਅਸੀਂ ਐਮਰਜੈਂਸੀ ਜਿਹੜਾ ਹੈਗਾ ਸਾਰਾ ਉਹ ਬੰਦੋਬਸਤ ਕੀਤਾ ਹੋਇਆ। ਉਹਦੇ 'ਚ ਐਂਬੂਲੈਂਸਸ ਵੀ ਲੱਗੀਆਂ ਹੋਈਆਂ ਸਾਡੀਆਂ।
ਡਾਕਟਰ ਸਾਹਿਬ, ਕਿਉਂਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਖਨੌਰੀ ਬਾਰਡਰ ਤੇ ਹੋ ਗਏ, ਸ਼ੰਭੂ ਬਾਰਡਰ ਹੋ ਗਏ, ਇਸ ਨੂੰ ਲੈ ਕੇ ਜਿੱਦਾਂ ਤੁਸੀਂ ਦੱਸਿਆ ਕਿ ਰਾਜਪੁਰਾ ਦੇ ਨਾਲ ਨਾਲ ਹੋਰ ਸਾਰੇ ਅਲਰਟ ਤੇ ਤੁਸੀਂ ਦਿੱਤੇ ਹੋਏ ਨੇ, ਕਿਸ ਤਰ੍ਹਾਂ ਦੀ ਹਦਾਇਤਾਂ ਤੁਸੀਂ?
ਹਾਂ, ਮੈਂ ਉਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਜੀ, ਇੱਕ ਤਾਂ ਐਂਬੂਲੈਂਸ ਉੱਥੇ ਅਵੇਲੇਬਲ ਹੋਣੀ ਚਾਹੀਦੀ ਆ, ਔਰ ਕੱਲ੍ਹ ਸਾਡੇ ਕੋਲੇ ਪੱਤਰਕਾਰ ਵੀ ਆਏ, ਅੱਜ ਤੱਕ ਦੇ ਪੱਤਰਕਾਰ ਵੀ ਆਏ ਸੀ, ਉਹਨਾਂ ਨੂੰ ਵੀ ਮੈਡੀਕਲ ਏਡ ਦੀ ਲੋੜ ਪਈ ਆ। ਬਾਕੀ ਜ਼ਿਆਦਾ ਫਾਰਮਰਸ ਆਏ ਆ, ਸਾਡੀ ਸਾਈਡ ਤੇ ਕੋਈ ਪੁਲਿਸ ਵਾਲਾ ਨਹੀਂ ਇੰਜਰਡ ਸੀਗਾ, ਕਿਉਂਕਿ ਪੰਜਾਬ ਦੇ ਵਿੱਚੋਂ ਜਿਹੜੇ ਬੇਸਿਕਲੀ ਜਿਹੜੇ ਹੋਣ ਵਾਲੇ ਜਿਹੜੇ ਗਰੁੱਪ ਹੈਗੇ ਆ ਫਾਰਮਰਸ ਦੇ, ਅੰਮ੍ਰਿਤਸਰ ਤੋਂ ਚੱਲੇ ਆ। ਸੋ ਪੰਜਾਬ ਦੇ ਵਿੱਚ ਜਿਹੜਾ 250 275 ਕਿਲੋਮੀਟਰ ਦਾ ਸਫ਼ਰ ਸੀ, ਉਹਦੇ 'ਚ ਕੋਈ ਕਿਤੇ ਦਿੱਕਤ ਨਹੀਂ। ਉਹ ਦਿੱਲੀ ਜਾ ਰਹੇ ਸੀਗੇ, ਹਰਿਆਣਾ ਗਵਰਨਮੈਂਟ ਨੇ ਅੱਗੇ ਅਬਸਟਰਕਸ਼ਨ ਲਾਈ ਆ। ਸੋ ਉੱਥੇ ਉਹਨਾਂ ਦਾ ਜਿਹੜਾ ਹੈਗਾ ਕੱਲ੍ਹ ਦਾ ਚੱਲ ਰਿਹਾ ਹੈਗਾ ਜੋ ਵੀ, ਮਤਲਬ ਅਨਫੋਰਚੂਨੇਟਲੀ ਉਹ ਨਹੀਂ ਹੋਣਾ ਚਾਹੀਦਾ। ਮਤਲਬ ਜੇ ਪੀਸਫੁਲ ਮਾਰਚ ਹੈ, ਪੀਸਫੁਲ ਪ੍ਰੋਟੈਸਟ ਜੇ ਉਹਨਾਂ ਨੂੰ ਕਰਨ ਦਿੰਦੇ ਤਾਂ ਸ਼ਾਇਦ ਨੌਬਤ ਨਹੀਂ ਆਉਂਦੀ।
ਬਿਲਕੁਲ ਸਰ, ਤੁਸੀਂ ਰਾਜਪੁਰਾ ਵੀ ਜਾਣਾ ਹੁਣ ਦੇਖਿਆ?
ਮੈਂ ਹੁਣ ਜਾ ਰਿਹਾ ਜੀ, ਇਸ ਤੋਂ ਬਾਅਦ ਮੈਂ ਬਨੂੜ ਵੀ ਜਾਊਂਗਾ, ਰਾਜਪੁਰਾ ਵੀ ਜਾਊਂਗਾ, ਪਟਿਆਲਾ ਵੀ, ਅਮਰੀਕਾ ਜਿਹੜੇ ਇੰਜਰਡ ਆ ਉਹਨਾਂ ਨੂੰ ਮਿਲਾਂਗਾ। ਉਸ ਤੋਂ ਬਾਅਦ ਮੈਂ ਕੱਲ੍ਹ ਨੂੰ ਜਿਹੜਾ ਹੈਗਾ ਉਹ ਸੰਗਰੂਰ, ਬਰਨਾਲਾ, ਮੁਕਤਸਰ ਸਾਹਿਬ, ਬਠਿੰਡਾ, ਜਿੰਨੇ ਵੀ ਆਪਣੇ ਲੰਬੀ ਜਾਂ ਜਿਹੜੇ ਆਪਣੇ ਜਿੰਨੇ ਵੀ ਆਪਣੇ ਹਸਪੀਟਲ ਹੈਗੇ, ਸਾਰੇ ਮੈਂ ਵਿਜ਼ਿਟ ਕਰਾਂਗਾ। ਉੱਥੇ ਸਾਰੀਆਂ ਅਸੀਂ ਮੈਡੀਸਿਨਸ, ਦਵਾਈਆਂ, ਡਾਕਟਰ ਸਟਾਫ, ਉਹ ਸਾਰੀਆਂ ਡਿਊਟੀਆਂ ਅਸੀਂ ਲਗਾ ਦਿੱਤੀਆਂ ਹੋਈਆਂ, ਜੋ ਸਾਡਾ ਫਰਜ਼ ਹੈ। ਤੇ ਮੈਡੀਕਲ ਏਡ ਜਿਹੜੀ ਆ ਉਹ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਚਾਹੇ ਕੋਈ ਪੁਲਿਸ ਵਾਲਾ ਹੋਵੇ, ਪੱਤਰਕਾਰ ਹੋਵੇ ਜਾਂ ਕੋਈ ਫਾਰਮਰ ਜਾਂ ਕੋਈ ਹੋਰ ਕੋਈ ਬਾਈਸਟੈਂਡਰ ਹੋਵੇ, ਜਿਹੜਾ ਵੀ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਮੈਡੀਕਲ ਏਡ ਦੇਣਾ ਸਾਡਾ ਕੰਮ ਹੈ, ਉਹ ਅਸੀਂ ਕਰਾਂਗੇ। ਸਾਰੀਆਂ ਐਮਰਜੈਂਸੀ ਸਰਵਿਸਿਜ਼ ਮੈਂ ਕਰ ਰਿਹਾ ਜੀ। ਮੈਂ ਕੱਲ੍ਹ ਤੋਂ ਲੱਗਿਆ ਹੋਇਆ, ਜਦੋਂ ਮੈਨੂੰ ਲੱਗਾ ਸੀਗਾ ਵੀ ਜਿਹੜਾ ਇਨਐਵੀਟੇਬਲ ਹੈ, ਜਿਹੜਾ ਫਾਰਮਰਸ ਦਾ ਪ੍ਰੋਟੈਸਟ ਹੈਗਾ, ਇਨ ਲਿਊ ਆਫ that, ਔਰ ਜਿਹੜਾ ਮੇਰਾ ਉਹ ਖਦਸ਼ਾ ਸੀਗਾ, ਮੇਰਾ ਕੁਝ ਐਕਸਪੀਰੀਅੰਸ ਵੀ ਸੀ ਪਹਿਲਾਂ, ਉਹ ਬਿਲਕੁਲ ਉਸ ਤਰ੍ਹਾਂ ਹੀ ਹੋਇਆ। ਉਹਦੇ 'ਚ ਜੋ ਸਰਕਾਰ ਨੂੰ ਕਰਨਾ ਚਾਹੀਦਾ, ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਨੈਗੋਸ਼ੀਏਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ, ਬਟ ਜਦੋਂ ਹੁਣ ਜੋ ਉਹ ਪੀਸਫੁਲ ਮਾਰਚ ਕਰਕੇ ਆ ਰਹੇ ਆ ਤੇ ਅੱਗੇ ਪੁਲਿਸ ਉਹਨਾਂ ਨੂੰ ਰੋਕ ਰਹੀ ਆ ਤੇ ਕਈ ਵਾਰੀ ਕਲੈਸ਼ ਹੋ ਜਾਂਦਾ। ਔਰ ਉਹ ਗੱਲ ਹੋਈ ਵੀ ਕੱਲ੍ਹ, ਜਿਹੜੇ ਸਾਡੇ ਤਕਰੀਬਨ ਜਿਹੜੇ ਸੀਗੇ ਉਹ 2.5 ਦਰਜਨ ਦੇ ਕਰੀਬ ਜਿਹੜੇ ਸੀਗੇ, ਉਹ ਸਾਡੇ ਰਾਜਪੁਰਾ ਦੇ ਵਿੱਚ ਜਿਹੜਾ ਮੈਕਸਿਮਮ ਜਿਹੜਾ ਸੀਗਾ ਸ਼ੰਭੂ ਬਾਰਡਰ ਐਕਟਿਵ ਸੀਗਾ ਕੱਲ੍ਹ, ਤੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਅਟੈਂਡ ਵੀ ਕੀਤਾ। ਉਹਦੇ 'ਚ ਹੈਡ ਇੰਜਰੀ ਵੀ ਸੀ, ਸੀਰੀਅਸ ਪੇਸ਼ੈਂਟ ਵੀ ਸੀ, ਇੱਕ ਦੇ ਫ੍ਰੈਕਚਰ ਹੋਇਆ, ਤਿੰਨ ਪੇਸ਼ੈਂਟ ਰਜਿੰਦਰਾ ਹਸਪਤਾਲ 'ਚ ਦਾਖਲ ਹੋਏ ਉੱਥੋਂ ਤੇ ਬਾਕੀਆਂ ਨੂੰ ਡਿਸਚਾਰਜ ਕੀਤਾ ਗਿਆ ਹੈਗਾ। ਇੱਕ ਦਾ ਪੇਸ਼ੈਂਟ ਜਿਹੜਾ ਹੈਗਾ ਉਹ ਬਨੂੜ ਤੋਂ ਜਿਹੜਾ ਹੈਗਾ ਉਹ 32 'ਚ ਵੀ ਭੇਜਿਆ ਗਿਆ। ਸੋ ਮੈਂ ਸਾਰੇ ਟਰੈਕ ਕਰ ਰਿਹਾ ਜੀ, ਜਿੰਨਾ ਵੀ ਉਹ ਹੈਗੇ ਆਪਣੇ, ਚਾਹੇ ਉਹ ਮੋਹਾਲੀ ਤੋਂ ਸ਼ੁਰੂ ਕਰਕੇ ਮੋਹਾਲੀ, ਪਟਿਆਲਾ, ਸੰਗਰੂਰ, ਬਰਨਾਲਾ, ਬਠਿੰਡਾ, ਮੁਕਤਸਰ ਸਾਹਿਬ ਤੇ ਮਾਨਸਾ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਮੋਨੀਟਰਿੰਗ ਕਰ ਰਿਹਾ ਹਾਂ। ਸਾਡਾ ਰੈਗੂਲਰ ਗਰੁੱਪ ਬਣਿਆ ਹੋਇਆ, ਰੈਗੂਲਰ ਸਾਡੀਆਂ ਟਾਕਸ ਵੀ ਹੋ ਰਹੀਆਂ ਆਪਸ ਦੇ ਵਿੱਚ, ਕਾਨਫਰੰਸ ਕਾਲਸ ਵੀ ਹੋ ਰਹੀਆਂ ਔਰ ਅਸੀਂ ਐਮਰਜੈਂਸੀ ਜਿਹੜਾ ਹੈਗਾ ਸਾਰਾ ਉਹ ਬੰਦੋਬਸਤ ਕੀਤਾ ਹੋਇਆ, ਉਹਦੇ ਚ ਐਂਬੂਲੈਂਸਸ ਵੀ ਲੱਗੀਆਂ ਹੋਈਆਂ ਸਾਡੀਆਂ।
ਡਾਕਟਰ ਸਾਹਿਬ, ਤੁਸੀਂ ਕਿਸਾਨੀ ਅੰਦੋਲਨ ਨੂੰ ਲੈ ਕੇ ਖਨੌਰੀ ਬਾਰਡਰ ਤੇ ਹੋ ਗਏ, ਸ਼ੰਭੂ ਬਾਰਡਰ ਹੋ ਗਏ, ਇਸ ਨੂੰ ਲੈ ਕੇ ਜਿੱਦਾਂ ਤੁਸੀਂ ਦੱਸਿਆ ਕਿ ਰਾਜਪੁਰਾ ਦੇ ਨਾਲ ਨਾਲ ਹੋਰ ਸਾਰੇ ਅਲਰਟ ਤੇ ਤੁਸੀਂ ਕੀਤੇ ਹੋਏ ਨੇ, ਕਿਸ ਤਰ੍ਹਾਂ ਦੀ ਹਦਾਇਤਾਂ ਤੁਸੀਂ?
ਹਾਂ, ਮੈਂ ਉਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਜੀ, ਇੱਕ ਤਾਂ ਐਂਬੂਲੈਂਸ ਉੱਥੇ ਅਵੇਲੇਬਲ ਹੋਣੀ ਚਾਹੀਦੀ ਆ ਔਰ ਕੱਲ ਸਾਡੇ ਕੋਲੇ ਪੱਤਰਕਾਰ ਵੀ ਆਏ ਆ, ਅੱਜ ਤੱਕ ਦੇ ਪੱਤਰਕਾਰ ਵੀ, ਅਸੀਂ ਉਹਨਾਂ ਨੂੰ ਵੀ ਮੈਡੀਕਲ ਏਡ ਦੀ ਲੋੜ ਪਈ ਆ। ਬਾਕੀ ਜ਼ਿਆਦਾ ਫਾਰਮਰਸ ਆਏ ਆ, ਸਾਡੀ ਸਾਈਡ ਤੇ ਕੋਈ ਪੁਲਿਸ ਵਾਲਾ ਨਹੀਂ ਇੰਜਰਡ ਸੀਗਾ, ਕਿਉਂਕਿ ਪੰਜਾਬ ਦੇ ਵਿੱਚੋਂ ਜਿਹੜੇ ਬੇਸਿਕਲੀ ਜਿਹੜੇ ਹੋਣ ਵਾਲੇ ਜਿਹੜੇ ਗਰੁੱਪ ਹੈਗੇ ਆ ਫਾਰਮਰਸ ਦੇ, ਅੰਮ੍ਰਿਤਸਰ ਤੋਂ ਚੱਲੇ ਆ। ਸੋ ਪੰਜਾਬ ਦੇ ਵਿੱਚ ਜਿਹੜਾ 250, 275 ਕਿਲੋਮੀਟਰ ਦਾ ਸਫ਼ਰ ਸੀ, ਉਹਦੇ 'ਚ ਕੋਈ ਕਿਤੇ ਦਿੱਕਤ ਨਹੀਂ। ਉਹ ਦਿੱਲੀ ਜਾ ਰਹੇ ਸੀਗੇ, ਹਰਿਆਣਾ ਗਵਰਨਮੈਂਟ ਨੇ ਅੱਗੇ ਆਬਸਟਰਕਸ਼ਨ ਲਾਈ ਆ। ਸੋ ਉੱਥੇ ਉਹਨਾਂ ਦਾ ਜਿਹੜਾ ਹੈਗਾ ਕੱਲ ਦਾ ਚੱਲ ਰਿਹਾ ਹੈਗਾ ਜੋ ਵੀ, ਮਤਲਬ ਅਨਫੋਰਚੂਨੇਟਲੀ ਉਹ ਨਹੀਂ ਹੋਣਾ ਚਾਹੀਦਾ। ਮਤਲਬ ਜੇ ਪੀਸਫੁਲ ਮਾਰਚ ਹੈ, ਪੀਸਫੁਲ ਪ੍ਰੋਟੈਸਟ ਜੇ ਉਹਨਾਂ ਨੂੰ ਕਰਨ ਦਿੰਦੇ ਤਾਂ ਸ਼ਾਇਦ ਨੌਬਤ ਨਹੀਂ ਆਉਂਦੀ।
ਬਿਲਕੁਲ ਸਰ, ਤੁਸੀਂ ਰਾਜਪੁਰਾ ਵੀ ਜਾਣਾ ਹੁਣ ਦੇਖਿਆ?
ਮੈਂ ਹੁਣ ਜਾ ਰਿਹਾ ਜੀ, ਇਸ ਤੋਂ ਬਾਅਦ ਮੈਂ ਬਨੂੜ ਵੀ ਜਾਊਂਗਾ, ਰਾਜਪੁਰਾ ਵੀ ਜਾਊਂਗਾ, ਪਟਿਆਲੇ ਵੀ, ਅਮਰੀਕਾ ਜਿਹੜੇ ਇੰਜਰਡ ਆ ਉਹਨਾਂ ਨੂੰ ਮਿਲਾਂਗਾ। ਉਸ ਤੋਂ ਬਾਅਦ ਮੈਂ ਕੱਲ ਨੂੰ ਜਿਹੜਾ ਹੈਗਾ ਉਹ ਸੰਗਰੂਰ, ਬਰਨਾਲਾ, ਮੁਕਤਸਰ ਸਾਹਿਬ, ਬਠਿੰਡਾ, ਜਿੰਨੇ ਵੀ ਆਪਣੇ ਲੰਬੀ ਜਾਂ ਜਿਹੜੇ ਆਪਣੇ ਜਿੰਨੇ ਵੀ ਆਪਣੇ ਹਸਪੀਟਲ ਹੈਗੇ, ਸਾਰੇ ਮੈਂ ਵਿਜ਼ਿਟ ਕਰਾਂਗਾ। ਉੱਥੇ ਸਾਰੀਆਂ ਅਸੀਂ ਮੈਡੀਸਿਨਸ, ਦਵਾਈਆਂ, ਡਾਕਟਰ ਸਟਾਫ, ਉਹ ਸਾਰੀਆਂ ਡਿਊਟੀਆਂ ਅਸੀਂ ਲਗਾ ਦਿੱਤੀਆਂ ਹੋਈਆਂ, ਜੋ ਸਾਡਾ ਫਰਜ਼ ਹੈ। ਤੇ ਮੈਡੀਕਲ ਏਡ ਜਿਹੜੀ ਆ ਉਹ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਚਾਹੇ ਕੋਈ ਪੁਲਿਸ ਵਾਲਾ ਹੋਵੇ, ਪੱਤਰਕਾਰ ਹੋਵੇ ਜਾਂ ਕੋਈ ਫਾਰਮਰ ਜਾਂ ਕੋਈ ਹੋਰ ਕੋਈ ਬਾਈਸਟੈਂਡਰ ਹੋਵੇ, ਜਿਹੜਾ ਵੀ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਮੈਡੀਕਲ ਏਡ ਦੇਣਾ ਸਾਡਾ ਕੰਮ ਹੈ, ਉਹ ਅਸੀਂ ਕਰਾਂਗੇ।